ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਸਟਰੇਟ ਸਲਵਾਰ ਕੱਟਣ ਬਾਰੇ ਦੱਸਾਂਗੇ ਜੀ। ਇਸ ਤਰ੍ਹਾਂ ਜੀ ਆਪਾਂ ਕੱਪੜਾ ਪੁੱਠਾ ਕਰਕੇ ਡਬਲ ਫੋਲਡ ਕਰਕੇ ਇਸ ਤਰ੍ਹਾਂ ਆਪਾਂ ਵਿਛਾ ਲੈਣਾ ਜੀ। ਆਪਾਂ ਇਹਨੂੰ ਜੀ ਫੋਰ ਫੋਲਡ ਕਰ ਲੈਣਾ ਇਸ ਤਰ੍ਹਾਂ। ਫੋਰ ਫੋਲਡ ਕਰਕੇ ਜੀ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਵਿਛਾ ਲੈਣਾ ਆਪਾਂ ਇਸ ਤਰ੍ਹਾਂ। ਇਸ ਤਰ੍ਹਾਂ ਜੀ ਆਪਾਂ ਡਬਲ ਫੋਲਡ ਕਰਕੇ ਕੱਪੜਾ ਰੱਖ ਲਿਆ ਜੀ, ਫੋਰ ਫੋਲਡ ਕਰਕੇ ਆਪਾਂ ਕੱਪੜਾ ਰੱਖ ਲਿਆ ਜੀ ਇਸ ਤਰ੍ਹਾਂ। ਸਭ ਤੋਂ ਪਹਿਲਾਂ ਜੀ ਆਪਾਂ ਇਸ ਤਰ੍ਹਾਂ ਢਾਈ ਇੰਚ ਆਪਾਂ ਮੂਹਰੀ ਫੋਲਡ ਕਰਨ ਵਾਸਤੇ ਕੱਪੜਾ ਛੱਡਾਂਗੇ ਇੱਥੋਂ ਇਸ ਤਰ੍ਹਾਂ ਜੀ, ਇਸ ਤਰ੍ਹਾਂ। ਫਿਰ ਆਪਾਂ ਜੀ ਇਹਦੀ ਲਵਾਂਗੇ ਲੈਂਥ ਸੈਂਤੀ ਇੰਚ, ਸੈਂਤੀ ਇੰਚ ਆ ਜੀ ਆਪਣੇ ਸਲਵਾਰ ਦੀ ਲੰਬਾਈ। ਇਹਦੇ ਵਿੱਚੋਂ ਜੀ ਆਪਾਂ ਸਾਢੇ ਚਾਰ ਇੰਚ ਮਾਈਨਸ ਕਰ ਦੇਣਾ, ਇਹ ਆਪਣੀ ਹੋ ਗਈ ਜੀ ਬੈਲਟ, ਤੇ ਆਪਣਾ ਸੈਂਤੀ ਦੇ ਵਿੱਚੋਂ ਸਾਢੇ ਚਾਰ ਇੰਚ ਘਟਾ ਦੇਣਾ ਜੀ, ਆਪਣਾ ਰਹਿ ਜੂਗਾ ਇਹ ਸਾਢੇ ਬੱਤੀ। ਆਪਾਂ ਸਾਢੇ ਬੱਤੀ ਇੰਚ ਜਿਹੜੀ ਆ ਸਲਵਾਰ ਰੈਡੀ ਕਰਨੀ ਆ ਜੀ। ਤੇ ਆਪਾਂ ਜੀ ਇਹਦੀ ਲੰਬਾਈ ਲਵਾਂਗੇ ਇਸ ਤਰ੍ਹਾਂ ਬੱਤੀ ਇੰਚ ਤੇ ਆਪਾਂ ਨਿਸ਼ਾਨ ਲਾਵਾਂਗੇ ਜੀ। ਇਹ ਆਪਣੀ ਸਲਵਾਰ ਦੀ ਲੰਬਾਈ ਹੈ ਜਿਹੜੀ ਪੂਰੀ, ਇਹ ਬੱਤੀ ਇੰਚ ਹੈ ਜੀ। ਆਪਾਂ ਜੀ ਤਿੰਨ ਇੰਚ ਵੱਧ ਲੈਣਾ ਹੈ, ਆਪਾਂ ਪੈਂਤੀ ਤੇ ਕਟਾਈ ਕਰਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਪੈਂਤੀ ਤੇ ਕਟਾਈ ਕਰਾਂਗੇ, ਇਧਰੋਂ ਵੀ ਪੈਂਤੀ, ਇਧਰੋਂ ਵੀ ਆਪਾਂ ਪੈਂਤੀ ਲਵਾਂਗੇ ਇਸ ਤਰ੍ਹਾਂ। ਇਹਨੂੰ ਆਪਾਂ ਇਸ ਤਰ੍ਹਾਂ ਸਿੱਧਾ ਕਰ ਦਾਂਗੇ ਜੀ। ਇਸ ਤਰ੍ਹਾਂ ਦੀ ਜਿਹੜਾ ਆਪਣਾ ਬੰਦ ਪਾਸਾ ਹੁੰਦਾ ਇਹ ਇਧਰਲੇ ਪਾਸੇ ਲੈ ਲੈਣਾ ਜੀ, ਇਹ ਮੂਹਰੀ ਵਾਲੇ ਪਾਸੇ ਲੈ ਲੈਣਾ। ਜਿਹੜਾ ਆਪਣਾ ਖੁੱਲ੍ਹਾ ਪਾਸਾ ਹੁੰਦਾ ਜੀ ਇਹ ਆਪਾਂ ਆਸਣ ਵਾਲੇ ਪਾਸੇ ਲੈਣਾ। ਹੁਣ ਆਪਾਂ ਜੀ ਮੂਹਰੀ ਮਿਣਨੀ ਆ, ਆਪਣੀ ਮੂਹਰੀ ਹੈਗੀ ਆ ਜੀ ਸਾਢੇ ਸੱਤ। ਆਪਾਂ ਸਾਢੇ ਸੱਤ ਤੇ ਨਿਸ਼ਾਨ ਲਾ ਕੇ ਅੱਗੇ ਜੀ ਆਪਾਂ ਦੋ ਇੰਚ ਵੱਧ ਲਵਾਂਗੇ ਕੱਪੜਾ ਇਸ ਤਰ੍ਹਾਂ, ਦੋ ਇੰਚ ਵੱਧ ਤੇ ਨਿਸ਼ਾਨ ਲਾਵਾਂਗੇ ਜੀ। ਇਧਰੋਂ ਆਪਣਾ ਆਸਣ ਹੈਗਾ ਏ ਜੀ ਗਿਆਰਾਂ ਇੰਚ।
ਆਪਾਂ ਇਹ ਨਿਸ਼ਾਨ ਲਾਵਾਂਗੇ ਜੀ ਤੇਰਾਂ ਤੇ। ਇਧਰੋਂ ਆਪਣਾ ਆਸਣ ਹੈ ਜੀ, ਆਸਣ ਆਪਣਾ ਹੈਗਾ ਜੀ ਗਿਆਰਾਂ ਇੰਚ ਤੇ ਆਪਾਂ ਜੀ ਦੋ ਇੰਚ ਵਧਾ ਕੇ ਇਸ ਤਰ੍ਹਾਂ ਜੀ ਆਪਾਂ ਤੇਰਾਂ ਇੰਚ ਦੇ ਨਿਸ਼ਾਨ ਲਾਵਾਂਗੇ। ਇੱਕ ਇੱਕ ਇੰਚ ਆਪਣਾ ਮਾਰਜਨ ਦੇ ਵਿੱਚ ਆ ਜਾਊਗਾ ਜੀ। ਅੱਗੇ ਜੀ ਆਪਾਂ ਜਿੰਨੀ ਮੂਹਰੀ ਰੱਖਣੀ ਆ, ਉਸ ਮੂਹਰੀ ਤੋਂ ਆਪਾਂ ਇਸ ਤਰ੍ਹਾਂ ਪੱਟੀ ਰੱਖ ਕੇ ਤੇ ਆਪਾਂ ਇਸ ਤਰ੍ਹਾਂ ਇਹਦੀ ਕਾਟ ਪਾ ਦਾਂਗੇ, ਨਿਸ਼ਾਨ ਲਾ ਦਾਂਗੇ ਇਸ ਤਰ੍ਹਾਂ ਆਪਾਂ ਜੀ। ਉੱਧਰੋਂ ਆਪਾਂ ਜੀ ਕਟਿੰਗ ਦਾ ਨਿਸ਼ਾਨ ਲਾ ਦਾਂਗੇ ਇਸ ਤਰ੍ਹਾਂ। ਜੀ ਅੱਗੇ ਆਪਣਾ ਜਿਹੜਾ ਆਪਾਂ ਤਿੰਨ ਇੰਚ ਵੱਧ ਨਿਸ਼ਾਨ ਲਾਇਆ ਸੀਗਾ ਜੀ, ਉਹਦੀ ਆਪਾਂ ਦੋ ਇੰਚ ਕਾਟ ਪਾ ਦਿਆਂਗੇ ਇਸ ਤਰ੍ਹਾਂ। ਇੱਕ ਇੰਚ ਆਪਣਾ ਮਾਰਜਨ ਦੇ ਵਿੱਚ ਆ ਜਾਊਗਾ ਜੀ, ਦੋ ਇੰਚ ਆਪਾਂ ਕਾਟ ਪਾ ਦਾਂਗੇ। ਇਹ ਆਪਾਂ ਇਸ ਤਰ੍ਹਾਂ ਆਸਣ ਤੱਕ ਇਸ ਤਰ੍ਹਾਂ ਮਿਲਾ ਦਾਂਗੇ ਜੀ, ਇਸ ਤਰ੍ਹਾਂ। ਇੱਥੋਂ ਆਪਾਂ ਇਸ ਤਰ੍ਹਾਂ ਕਟਿੰਗ ਕਰਾਂਗੇ, ਇੱਥੋਂ ਆਪਾਂ ਡਾਊਨ ਕਰ ਦਿਆਂਗੇ ਦੋ ਇੰਚ। ਹਾਂਜੀ, ਇਸ ਤਰ੍ਹਾਂ ਆਪਣੀ ਸਲਵਾਰ ਕੱਟ ਕੇ ਤਿਆਰ ਹੋ ਗਈ ਆ। ਹੁਣ ਆਪਾਂ ਇਹਦੀ ਕੱਟਾਂਗੇ ਜੀ ਬੈਲਟ। ਬੈਲਟ ਆਪਾਂ ਰੱਖਣੀ ਆ ਜੀ ਸਾਢੇ ਚਾਰ ਇੰਚ। ਸਾਢੇ ਚਾਰ ਇੰਚ ਬੈਲਟ ਰੱਖਣ ਵਾਸਤੇ ਜੀ ਆਪਾਂ ਨੂੰ ਕੱਪੜਾ ਸਾਢੇ ਛੇ ਇੰਚ ਆਪਾਂ ਲੈਣਾ, ਇਸ ਤਰ੍ਹਾਂ ਸਾਢੇ ਛੇ ਇੰਚ ਜੀ। ਹਾਂਜੀ, ਆਪਣੇ ਕਸਟਮਰ ਦੀ ਬੈਲਟ ਹੈਗੀ ਆ ਜੀ ਤੇਈ ਇੰਚ। ਆਪਾਂ ਚੌਵੀ ਇੰਚ ਰੱਖਾਂਗੇ, ਇੱਕ ਇੰਚ ਵੱਧ ਰੱਖਾਂਗੇ ਸੀਨਾ ਦਾ। ਇਹ ਆਪਣੀ ਸਟਰੇਟ ਸਲਵਾਰ ਕਟਿੰਗ ਹੋ ਗਈ ਹੈ ਜੀ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਜੇ ਨਵੇਂ ਆਓ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਧੰਨਵਾਦ।